ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ, ਬਿਲਕੁਲ ਠੀਕ ਨਹੀਂ ਹੈਗੀ, ਅੱਜ ਠੀਕ ਨਹੀਂ ਹੈਗੀ। ਅੱਜ ਕੁਛ ਕਹਾਣੀ ਇਸ ਤਰ੍ਹਾਂ ਸੀਗੀ। ਪਹਿਲਾਂ ਤੁਹਾਨੂੰ ਦੱਸਦਾ, ਹੁਣ ਜਿਹੜਾ ਟਾਈਮ ਹੋ ਰਿਹਾ ਪੌਣੇ ਤਿੰਨ ਦਾ ਟਾਈਮ ਹੋ ਰਿਹਾ, ਦੋ ਵੱਜ ਕੇ ਚਾਲੀ ਮਿੰਟ ਹੋ ਗਏ ਦੁਪਹਿਰ ਦੇ। ਮੈਂ ਕੱਲ੍ਹ ਤੋਂ ਕੁਛ ਠੀਕ ਨਹੀਂ ਸੀ, ਠੀਕ ਆਈ ਨਹੀਂ ਸੀ। ਕੱਲ੍ਹ ਨਾ ਮੇਰੀ ਢੂਹੀ ਦੀ ਚੜ੍ਹ ਗਈ ਨਾੜ। ਮੈਂ ਮਿਕਸੀ ਚੱਕਦੀ ਸੀ ਨੀਚੋਂ, ਸਵੇਰੇ ਸਬਜ਼ੀ ਬਣਾਉਣੀ ਸੀ ਰਾਜਮਾਂਹ ਦੀ। ਮੈਂ ਕਿਹਾ ਚਲੋ ਗ੍ਰੇਵੀ ਲਈ ਆਪਾਂ ਮਸਾਲਾ ਗ੍ਰਾਈਂਡ ਕਰਦੇ ਹਾਂ। ਮਿਕਸੀ ਚਾਹੀਦੀ ਸੀ। ਇੱਕ ਤਾਂ ਮੈਨੂੰ ਆਦਤ ਆ ਮੈਨੂੰ ਹਰ ਇੱਕ ਚੀਜ਼ ਅੰਦਰ ਰੱਖਣ ਦੀ, ਇਹ ਨਹੀਂ ਹੈਗਾ ਵੀ ਕਾਊਂਟਰ ਟੋਪ ਉੱਪਰ ਰੱਖਣੀ ਹੈ, ਕਿਉਂਕਿ ਕਦੇ ਕਦੇ ਚਾਹੀਦੀ ਹੁੰਦੀ ਆ। ਮਿਕਸੀ ਚੱਕਣ ਲੱਗੀ ਮੈਂ, ਢੂਹੀ ਦੀ ਨਾੜ ਚੜ੍ਹ ਗਈ ਮੇਰੀ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਤਕਲੀਫ ਵੱਧਦੀ ਗਈ। ਕੱਲ੍ਹ ਦਾ ਦਿਨ ਮੈਂ ਮਸਾਂ ਕੱਢਿਆ ਅਤੇ ਫਿਰ ਕੱਲ੍ਹ ਸਾਡੇ ਨਾ ਮੈਂ ਗੁਆਂਢ 'ਚ ਇੱਕ ਥੌਲਾ ਪਾਉਂਦਾ ਕੋਈ ਲੇਡੀ, ਫਿਰ ਮੈਂ ਕੱਲ੍ਹ ਉਹ ਤੋਂ ਥੌਲਾ ਹੀ ਪਵਾ ਕੇ ਲੈ ਕੇ ਆਈ। ਅੱਜ ਸਵੇਰੇ ਹੀ ਪਵਾ ਕੇ ਲੈ ਕੇ ਆਈ, ਇੱਕ ਸ਼ਾਮ ਦਾ ਥੌਲਾ ਰਹਿ ਗਿਆ। ਕੱਲ੍ਹ ਕੱਲ੍ਹ ਵਾਲੇ ਥੌਲੇ ਨਾਲ ਮੈਨੂੰ ਕੋਈ ਖਾਸ ਫਰਕ ਨਹੀਂ ਪਿਆ ਹੈਗਾ। ਰਾਤ ਵੀ ਮਸਾਂ ਹੀ ਕੱਢੀ, ਸਵੇਰੇ ਵੀ ਬਹੁਤ ਮੁਸ਼ਕਲ ਨਾਲ ਉੱਠੀ। ਉਹ ਉੱਠਦੀ ਬਸ ਐਂ ਲੱਗਿਆ ਵੀ ਮੈਨੂੰ ਐਂ ਦਿਲ ਕਰੇ ਵੀ ਮੈਂ ਰੋਵਾਂ, ਵੀ ਇੰਨੀ ਢੂਹੀ ਆਕੜੀ ਪਈ ਸੀਗੀ। ਅਤੇ ਪਰ ਹੁਣ ਜਿਹੜਾ ਸਵੇਰੇ ਥੌਲਾ ਪਵਾਇਆ ਉਸ ਤੋਂ ਬਾਅਦ ਮੈਂ ਕੁਛ ਠੀਕ ਹਾਂ, ਬਹੁਤ ਠੀਕ ਹਾਂ ਹੁਣ। ਬਹੁਤ ਥੋੜ੍ਹਾ ਜਿਹਾ ਤਕਲੀਫ ਰਹਿ ਗਈ ਹੈਗੀ, ਤਕਲੀਫ ਥੋੜ੍ਹੀ ਆ, ਪਰ ਹੁਣ ਚਲੋ ਉਮੀਦ ਆ ਵੀ ਸ਼ਾਮ ਦੇ ਥੌਲੇ ਨਾਲ ਠੀਕ ਹੋ ਜੂ। ਅਤੇ ਹਾਂ, ਐਂ ਤਾਂ ਹੁਣ ਮੈਂ ਕੰਮ ਵੀ ਕਰਨਾ ਸ਼ੁਰੂ ਕਰਤਾ। ਕੱਲ੍ਹ ਮੈਂ ਖਾਣ ਪਕਾਉਣ ਤੋਂ ਬਿਨਾਂ ਕੁਛ ਵੀ ਨਹੀਂ ਕਰਿਆ, ਕੱਲ੍ਹ ਸਾਰਾ ਦਿਨ ਪੈ ਕੇ ਹੀ ਕੱਢਿਆ। ਅੱਜ ਸਵੇਰੇ ਵੀ ਇਕੱਲਾ ਖਾਣ ਪਕਾਉਣ ਹੀ ਕਰਿਆ, ਕੰਮ ਨਹੀਂ ਕਰਿਆ। ਮੈਂ ਕਿਹਾ ਚਲੋ ਰੈਸਟ ਕਰ ਲਾਂ, ਪਰ ਹੁਣ ਕੰਮ ਕਰੇ ਬਿਨਾਂ ਰਿਹਾ ਨਹੀਂ ਗਿਆ। ਹੁਣ ਵਾਸ਼ਰੂਮ ਡੀਪ ਕਲੀਨ ਕਰਕੇ ਹਟੀ ਹਾਂ ਦੁਪਹਿਰੇ ਹੁਣੀ। ਕੱਪੜੇ ਮਸ਼ੀਨ 'ਚ ਪਾਏ ਹੋਏ ਨੇ, ਉਹ ਧੋਣ ਵਾਲੇ ਨੇ, ਬਸ ਪੰਦਰਾਂ ਵੀਹ ਮਿੰਟ ਮਸ਼ੀਨ ਹੋਰ ਲਊਗੀ। ਹੁਣ ਉਹ ਧੋਤੇ ਜਾਂਦੇ, ਪਰ ਲਾਈਟ ਚਲੀ ਗਈ ਸੀ। ਮੈਂ ਕਿਹਾ ਚਲੋ ਜਿਹੜਾ ਕੰਮ ਹੁੰਦਾ ਉਹ ਤਾਂ ਕਰਾਂ। ਕੁਛ ਠੀਕ ਹੈ, ਫਰਕ ਆ। ਹੁਣ ਜੇ ਤਕਲੀਫ ਜ਼ਿਆਦਾ ਹੋਵੇ ਫਿਰ ਆਪਣਾ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਆਪਣੇ ਮੈਂ ਹੇਅਰ ਵਾਸ਼ ਕਰਨੇ ਨੇ, ਉਹ ਵੀ ਨਹੀਂ ਕੀਤੇ ਹੈਗੇ ਅੱਜ, ਕਿਉਂਕਿ ਦਿਲ ਨਹੀਂ ਕਰਿਆ ਹੈਗਾ, ਸਵੇਰੇ ਤਕਲੀਫ ਸੀਗੀ। ਉਹ ਵੀ ਅੱਜ ਰਾਤ ਨੂੰ ਹੇਅਰ ਵਾਸ਼ ਕਰਕੇ ਪਾਉਂਗੀ। ਸ਼ਾਮ ਨੂੰ ਕੁਛ ਟੋਨਰ ਦਹੀਂ ਵਾਲਾਂ 'ਚ ਕੁਛ ਲਗਾਉਣਾ ਉਹ ਲਗਾ ਲੂੰਗੀ, ਕੱਪੜੇ ਧੋਤੇ ਜਾਣਗੇ। ਬਾਥਰੂਮ ਵਾਲੀ ਬਾਲਟੀ ਫੱਟੀ ਵਗੈਰਾ ਉਹ ਸ਼ਾਮ ਨੂੰ ਬਾਹਰ ਕੱਢ ਕੇ ਧੋ ਲੂੰ, ਕਿਉਂਕਿ ਅੱਜ ਵਾਕ ਨਹੀਂ ਕਰੂੰਗੀ, ਵਾਕ ਲਈ ਇੱਕ ਦੋ ਦਿਨਾਂ ਲਈ ਪਰਹੇਜ਼ ਕਰੂੰਗੀ ਹਜੇ। ਤਾਂ ਫਿਰ ਚਲੋ ਉਹ ਤਾਂ ਬੈਠਣ ਵਾਲੇ ਕੰਮ ਆ, ਕਿਹੜਾ ਕੋਈ ਜ਼ਿਆਦਾ ਜ਼ੋਰ ਵਾਲਾ ਕੰਮ ਆ, ਬਾਹਰ ਕੱਢ ਕੇ ਫੱਟੀ ਬਾਲਟੀ ਵਗੈਰਾ ਬਾਥਰੂਮ ਦੀ ਉਹ ਧੋ ਲੂੰਗੀ। ਅਤੇ ਉਸ ਤੋਂ ਬਾਅਦ ਫਿਰ ਰਹਿ ਜਾਊਗੀ ਸਾਫ਼ ਸਫਾਈ ਘਰ ਦੀ, ਡਸਟਿੰਗ ਵਗੈਰਾ, ਉਹ ਕੱਲ੍ਹ ਨੂੰ ਸਵੇਰੇ ਕਰ ਲੂੰਗੀ। ਇੱਦਾਂ ਕੁਛ ਕੰਮ ਡਿਵਾਈਡ ਕਰਕੇ ਕਰਨੇ ਪੈਂਦੇ ਨੇ। ਜੇ ਸਾਰੇ ਕੰਮ ਸੋਚਦੀ ਮੈਂ ਕੱਲ੍ਹ ਨੂੰ ਕਰੂੰਗੀ ਇੱਕ ਦਿਨ 'ਚ, ਤਾਂ ਵੀ ਫਿਰ ਆਪਣੇ ਆਪ 'ਤੇ ਆਪਣੀ ਸਿਹਤ ਨੂੰ ਨੁਕਸਾਨ ਹੀ ਹੈ ਫਿਰ ਇੰਨਾ ਕੰਮ ਇੱਕ ਦਿਨ 'ਚ ਕਰਨਾ। ਅਤੇ ਇਸ ਕਰਕੇ ਮੈਂ ਕਿਹਾ ਚਲੋ ਕੁਛ ਕੰਮ ਅੱਜ ਕਰ ਲਾਂਗੀ ਹੌਲੀ ਹੌਲੀ, ਕੁਛ ਕੱਲ੍ਹ ਨੂੰ ਕਰ ਲੂੰਗੀ। ਕਿਚਨ ਸਾਫ਼ ਕਰਨ ਵਾਲੀ ਪਈ ਕਿਚਨ 'ਤੇ ਮੈਨੂੰ ਬਹੁਤ ਟੈਨਸ਼ਨ ਹੋ ਰਹੀ। ਦਵਿੰਦਰ ਨੇ ਨਾ ਅੱਜ ਐਗਜ਼ੌਸਟ ਫੈਨ ਵਾਲਾ ਫਰੇਮ ਲਗਵਾਉਣਾ ਕਿਚਨ ਵਿੱਚ, ਉਹ ਮਿਸਤਰੀ ਸਵੇਰੇ ਆਉਂਦਾ ਸੀ, ਇਹਨਾਂ ਨੇ ਜਵਾਬ ਦਿੱਤਾ, ਕਹਿੰਦਾ ਹਜੇ ਖੜ੍ਹ ਜਾ, ਮੇਰੇ ਕੋਲ ਟਾਈਮ ਨਹੀਂ। ਦਵਿੰਦਰ ਨੇ ਕਹਿ ਤਾ ਉਹਨੂੰ। ਮੈਂ ਦਵਿੰਦਰ ਨੂੰ ਕਿਹਾ, ਮੈਂ ਕਿਹਾ ਐਗਜ਼ੌਸਟ ਦਾ ਫਰੇਮ ਲਗਾ ਦਿਓ ਵੀ ਕਿਚਨ 'ਚ, ਮੈਂ ਸਫਾਈ ਸ਼ੁਰੂ ਕਰ ਲਾਂ। ਮੈਂ ਮੈਨੂੰ ਕਹਿੰਦੇ ਹਜੇ ਮੈਂ ਦੋ ਦਿਨ ਨਹੀਂ ਲਗਵਾਉਂਦਾ ਹੈਗਾ, ਤੂੰ ਪਹਿਲਾਂ ਤੂੰ ਹੀ ਠੀਕ ਕਰ ਲਾ ਆਪਦੀ, ਮੈਨੂੰ ਪਤਾ ਜੇ ਮੈਂ ਲਗਵਾਤਾ ਕਹਿੰਦਾ ਤੂੰ ਨਾਲ ਦੀ ਨਾਲ ਸਫਾਈ ਕਰਨ ਲੱਗ ਜਾਏਂਗੀ। ਅਤੇ ਮੈਨੂੰ ਆਹ ਜਵਾਬ ਦਿੱਤਾ ਦਵਿੰਦਰ ਨੇ, ਕਹਿੰਦਾ ਹਾਲੇ ਪਹਿਲਾਂ ਤੂੰ ਹੀ ਠੀਕ ਕਰ ਆਪਦੀ, ਦੋ ਦਿਨ ਤਾਂ ਮੈਂ ਹਜੇ ਲਗਵਾਉਂਦਾ ਨਹੀਂ, ਮੈਨੂੰ ਪਤਾ ਕਹਿੰਦਾ ਤੂੰ ਸਫਾਈ ਨਾਲ ਦੀ ਨਾਲ ਸ਼ੁਰੂ ਕਰ ਲੈਣੀ, ਉੱਥੇ ਲਮਕ ਜਾਈਂ ਕੰਧਾਂ 'ਤੇ, ਕਹਿੰਦਾ ਹਜੇ ਮੈਂ ਕੁਛ ਨਹੀਂ ਕਰਦਾ, ਦੋ ਦਿਨ ਰੈਸਟ ਕਰ ਲਾ। ਐਂ ਕਰਕੇ ਆਪਾਂ ਨੂੰ ਲੇਡੀਜ਼ ਨੂੰ ਘਰ ਦੀ ਬਹੁਤ ਚਿੰਤਾ ਹੋਣ ਲੱਗ ਜਾਂਦੀ ਹੈ ਨਾ, ਜੇ ਵੀ ਆਹ ਕੰਮ ਪਏ ਨੇ, ਆਹ ਪਏ ਨੇ, ਉਹ ਪਏ ਨੇ। ਕਿਚਨ ਦਾ ਤਾਂ ਮੈਨੂੰ ਬਹੁਤ ਅਕਲ ਕਰਨੀ ਆ ਰਹੀ ਕਿਚਨ ਦੀ, ਸਾਨੂੰ ਜੋ ਕੰਮ ਕਰਦੇ ਕਿਚਨ ਵਿੱਚ ਮੈਨੂੰ ਐਂ ਹੁੰਦਾ ਵੀ ਹਾਏ ਆਹ ਵੀ ਗੰਦਾ, ਆਹ ਵੀ ਗੰਦਾ, ਉਹ ਵੀ ਗੰਦਾ, ਨਾ ਸਾਰੇ ਪਾਸੇ ਨਿਗਾਹ ਜਾਂਦੀ ਵੀ ਆਹ ਵੀ ਸਾਫ਼ ਕਰਨ ਵਾਲਾ ਪਿਆ, ਐਂ ਹੋ ਜਾਂਦਾ ਗਾ। ਕਿਉਂਕਿ ਇੰਨੀ ਗੰਦੀ ਕਿਚਨ ਮੈਂ ਕਦੇ ਕਰੀ ਨਹੀਂ ਸੀ ਜਿੰਨੀ ਇਸ ਵਾਰ ਮੇਰੀ ਕਿਚਨ ਗੰਦੀ ਹੋਈ ਪਈ ਹੈ ਨਾ, ਇੰਨੀ ਗੰਦੀ ਨਹੀਂ ਮੈਂ ਕਦੇ ਕਰੀ ਸੀਗੀ।
ਇਸ ਵਾਰ ਟਾਈਮ ਵੀ ਜ਼ਿਆਦਾ ਹੋ ਗਿਆ, ਕੁਛ ਮੌਸਮ ਇਹੋ ਜਿਹਾ ਕੀੜੇ ਮਕੌੜਿਆਂ ਵਾਲਾ, ਅਤੇ ਬਾਕੀ ਫਰੇਮ ਟੁੱਟਿਆ ਪਿਆ, ਉਹ 'ਚ ਵੀ ਮਿੱਟੀ ਘੱਟਾ ਡਸਟ ਵਗੈਰਾ ਆਉਂਦੀ ਹੈ। ਅਤੇ ਕੁਛ ਇਸ ਤਰ੍ਹਾਂ ਦੇ ਕੰਮ ਨੇ, ਮੈਂ ਤੁਹਾਨੂੰ ਦੱਸਿਆ ਵੀ ਬਸ ਆਹ ਕੁਛ ਚੱਲ ਰਿਹਾ ਹੈਗਾ, ਹੈ ਨਾ। ਅਤੇ ਕੱਲ੍ਹ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਕੋਈ ਕੰਮ ਨਹੀਂ ਕਰੇ, ਅਤੇ ਆਪਦੀ ਸਿਹਤ ਵੀ ਠੀਕ ਨਹੀਂ ਸੀ, ਫਿਰ ਬੰਦਾ ਕੀ ਵੀਡੀਓ ਸ਼ੂਟ ਕਰੇ। ਕੱਲ੍ਹ ਤਾਂ ਆਪਦਾ ਹੀ ਟਾਈਮ ਪਾਸ ਮਸਾਂ ਹੋਇਆ ਪੈ ਕੇ, ਬਸ ਪਿਆ ਵੀ ਨਹੀਂ ਜਾਂਦਾ, ਪੈਣਾ ਵੀ ਔਖਾ ਲੱਗਦਾ ਜੇ ਕੁਛ ਦੁਖਣ ਲੱਗ ਜੇ ਨਾ, ਬਹੁਤ ਔਖਾ ਲੱਗਦਾ। ਬਾਕੀ ਜਦੋਂ ਆਪਣਾ ਕੁਛ ਦੁਖਦਾ, ਆਪਾਂ ਜਦੋਂ ਮੰਜੇ 'ਤੇ ਪੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਤੰਦਰੁਸਤ ਸਰੀਰ ਕੀ ਹੁੰਦਾ, ਕੀ ਕਦਰ ਹੁੰਦੀ ਆਪਾਂ ਨੂੰ, ਫਿਰ ਪਤਾ ਲੱਗਦਾ ਵੀ ਹਾਂ ਮੰਜੇ 'ਤੇ ਪੈਣਾ ਕਿੰਨਾ ਔਖਾ, ਵੀ ਇਹ ਤੋਂ ਤਾਂ ਵਧੀਆ ਚੰਗਾ ਤੰਦਰੁਸਤ ਸਰੀਰ ਹੈ। ਜੇ ਆਪਣਾ ਸਰੀਰ ਤੰਦਰੁਸਤ ਹੋਊ, ਸਿਹਤ ਵਧੀਆ ਹੋਊ, ਆਪਦਾ ਕੰਮ ਤਾਂ ਆਪਾਂ ਕਰ ਲਾਂਗੇ, ਪੈਣਾ ਤਾਂ ਬਹੁਤ ਔਖਾ ਗਾ।
ਕੱਪੜੇ ਧੋਤੇ ਗਏ ਸੀ, ਮੈਂ ਚਲੋ ਹੁਣ ਕੱਢ ਕੇ ਸੁੱਕਣੇ ਪਾ ਦਾਂ। ਜਦੋਂ ਆਪਾਂ ਔਰਤਾਂ ਬਿਮਾਰ ਹੋ ਜਾਂਦੀਆਂ, ਬਿਮਾਰ ਕਹਿ ਲਓ ਜਾਂ ਐਂ ਕਹਿ ਲਓ ਕੋਈ ਦੁਖਣ ਲੱਗ ਜਾਂਦਾ, ਆਪਣੇ ਕੰਮ ਵੀ ਉੱਥੇ ਹੀ ਖੜ੍ਹ ਜਾਂਦੇ ਨੇਗੇ। ਅੱਜ ਕੁਛ ਮੈਨੂੰ ਸਰੀਰ ਆਪਦਾ ਠੀਕ ਲੱਗਾ, ਫਰਕ ਲੱਗਿਆ ਢੂਈ ਨੂੰ। ਫਿਰ ਜਦੋਂ ਆਪ ਠੀਕ ਹੁੰਦੇ ਹਾਂ, ਠੀਕ ਮਹਿਸੂਸ ਕਰਦੇ ਹਾਂ, ਫਿਰ ਤਾਂ ਕੰਮ ਕਰੇ ਬਿਨਾਂ ਰਿਹਾ ਵੀ ਨਹੀਂ ਜਾਂਦਾ, ਹੈ ਨਾ। ਫਿਰ ਜੇ ਪਰ ਜਦੋਂ ਕੋਈ ਦੁਖਣ ਲੱਗ ਜਾਂਦਾ, ਆਪਾਂ ਰੈਸਟ 'ਤੇ ਹੁੰਦੇ ਹਾਂ, ਫਿਰ ਕੁਛ ਨਾ ਹੁੰਦਾ ਅਤੇ ਫਿਰ ਕੰਮ ਵੀ ਆਪਣੇ ਉੱਥੇ ਹੀ ਖੜ੍ਹ ਜਾਂਦੇ ਨੇ, ਬਸ ਫਿਰ ਇਕੱਠੇ ਹੋਣ ਲੱਗ ਜਾਂਦੇ ਨੇ। ਕੱਲ੍ਹ ਮੈਂ ਕੁਛ ਵੀ ਨਹੀਂ ਕਰਿਆ ਅਤੇ ਕੱਪੜੇ ਇਕੱਠੇ ਹੋਏ ਪਏ ਸੀ। ਫਿਰ ਮੈਂ ਕਿਹਾ ਚਲੋ ਅੱਜ ਕੁਛ ਫਰਕ ਲੱਗ ਰਿਹਾ ਸੀ ਕੱਲ੍ਹ ਨਾਲੋਂ, ਵੀ ਕੱਪੜੇ ਮਸ਼ੀਨ 'ਚ ਪਾ ਦਾਂ, ਹੌਲੀ ਹੌਲੀ ਕਰਕੇ ਕੰਮ ਕਰਨੇ ਸ਼ੁਰੂ ਕਰੀਏ। ਜੇ ਇੱਦਾਂ ਲੇਟੇ ਰਹਾਂਗੇ ਬੈੱਡ 'ਤੇ, ਕੰਮ ਬਹੁਤ ਇਕੱਠੇ ਹੋ ਜਾਣਗੇ, ਫਿਰ ਵੀ ਆਪਣੇ ਆਪ ਨੂੰ ਕਰਨੇ ਪੈਣਗੇ, ਆਪਣੇ ਆਪ 'ਤੇ ਪ੍ਰੈਸ਼ਰ ਹੋਊਗਾ। ਜੇ ਔਰਤ ਦਾ, ਹੈ ਨਾ, ਲੇਡੀਜ਼ ਦਾ ਕੋਈ ਦੁਖਣ ਲੱਗ ਜਾਂਦਾ ਤਾਂ ਔਖਾ ਬਹੁਤ ਹੋ ਜਾਂਦਾ ਘਰੇ, ਕੰਮ ਵੀ ਕਰਨੇ ਨੇ, ਕੋਈ ਕਰਨ ਵਾਲਾ ਵੀ ਨਹੀਂ ਹੁੰਦਾ ਵੀ ਉਹ ਕਰਕੇ ਕੁਛ ਰੋਟੀ ਖਵਾ ਦੂ। ਮੇਨ ਤਾਂ ਚਲੋ ਰੋਟੀ ਦਾ ਹੀ ਆ ਵੀ ਕੋਈ ਰੋਟੀ ਟੁੱਕ ਕਰ ਲੂ, ਚੁੱਲ੍ਹਾ ਸਾਂਭ ਲੂਗਾ। ਜੇ ਬੰਦੇ ਦਾ ਕੁਛ ਬਿਮਾਰ ਹੋਵੇ, ਕੋਈ ਦੁਖਦਾ ਹੋਵੇ ਜੈਂਟਸ ਦਾ, ਫਿਰ ਚਲੋ ਉਹ ਚੱਲ ਜਾਂਦਾ ਕੰਮ, ਐਟਲੀਸਟ ਲੇਡੀਜ਼ ਉਹਨਾਂ ਦੀ ਕੇਅਰ ਤਾਂ ਕਰ ਲੈਂਦੀਆਂ ਨੇ, ਖਾਣ ਪੀਣ ਨੂੰ ਰੋਟੀ ਟੁੱਕ ਦਾ ਟਾਈਮ 'ਤੇ ਆਪਾਂ ਕਰ ਦਿੰਦੇ ਹਾਂ, ਪਰ ਔਰਤ ਦਾ ਬਹੁਤ ਔਖਾ ਹੋ ਜਾਂਦਾ। ਅਤੇ ਉਸ ਤੋਂ ਬਾਅਦ ਅੰਦਰ ਆ ਕੇ ਫਿਰ ਮੈਂ ਬਣਾਇਆ ਸੀ ਪ੍ਰਸ਼ਾਦ ਚਾਹ ਪੀਣ ਤੋਂ ਬਾਅਦ, ਸ਼ਾਮ ਨੂੰ ਚਾਰ ਸਾਢੇ ਚਾਰ ਦਾ ਟਾਈਮ ਹੋਊਗਾ ਇਹ। ਖੇਤ ਵਾਲਿਆਂ ਵਾਸਤੇ ਬਣਾਏ ਸੀ। ਜੀਰੀ ਦਾ ਅੱਜ ਲਾਸਟ ਡੇ ਸੀ, ਯਾਨੀ ਜੀਰੀ ਸਾਰੀ ਲੱਗ ਚੁੱਕੀ ਸੀ, ਪਰ ਅੱਜ ਲੇਬਰ ਦਾ ਫਿਰ ਮੂੰਹ ਮਿੱਠਾ ਕਰਾਉਣਾ ਸੀ। ਉਹ ਕਹਿੰਦੇ ਸਾਨੂੰ ਤਾਂ ਵੀ ਦੇਗ ਖਵਾਓ ਅੱਜ। ਫਿਰ ਉਹਨਾਂ ਲਈ ਬਣਾਇਆ ਦੇਸੀ ਘਿਓ ਦਾ ਪ੍ਰਸ਼ਾਦ, ਪੰਜ ਸੌ ਗ੍ਰਾਮ ਦਾ, ਅੱਧਾ ਕਿੱਲੋ ਘਿਓ ਦਾ ਮੈਂ ਪ੍ਰਸ਼ਾਦ ਕਰਿਆ। ਇਹ ਕਰਿਆ ਵੀ ਵੱਡੀ ਕੜਾਹੀ ਵਿੱਚ ਆ, ਜਿਹੜੀ ਸਟੀਲ ਦੀ ਮੇਰੇ ਕੋਲ ਛੋਟੀ ਕੜਾਹੀ ਜਿਹਦੇ 'ਚ ਮੈਂ ਸਬਜ਼ੀ ਕਰ ਦਿੰਦੀ ਉਹ 'ਚ ਨਹੀਂ ਬਣਨਾ ਸੀ। ਫਿਰ ਮੈਂ ਕਿਹਾ ਚਲੋ ਵੱਡੀ ਕੜਾਹੀ ਕੱਢਾਂ, ਫਿਰ ਇਹਦੇ ਵਿੱਚ ਮੈਂ ਕਰਿਆ ਪੰਜ ਸੌ ਗ੍ਰਾਮ ਘਿਓ ਘਿਓ ਦਾ ਪ੍ਰਸ਼ਾਦ। ਅਤੇ ਕਾਫੀ ਟਾਈਮ ਲੱਗਿਆ, ਗਰਮੀ ਬਹੁਤ ਸੀਗੀ, ਕਿਉਂਕਿ ਫਿਰ ਉਹਨਾਂ ਨੂੰ ਵੀ ਕੰਮ ਕਰਦੇ ਨੇ ਗਰਮੀ ਵਿੱਚ ਬਾਹਰ ਖੇਤਾਂ ਵਿੱਚ ਧੁੱਪ ਵਿੱਚ, ਫਿਰ ਉਹਨਾਂ ਨੂੰ ਵੀ ਚਲੋ ਆਹੀ ਹੁੰਦਾ ਗਾ ਵੀ ਚਲੋ ਖਾਣ ਨਾਲ ਹੀ ਉਹ ਖੁਸ਼ ਹੋ ਜਾਂਦੇ ਨੇ।
ਲੋ ਜੀ, ਆਪਾਂ ਵੀ ਖਾ ਲਈਏ ਥੋੜ੍ਹਾ ਜਿਹਾ ਪ੍ਰਸ਼ਾਦ, ਮੂੰਹ ਮਿੱਠਾ ਕਰ ਲਈਏ। ਗਰਮੀ ਤਾਂ ਬਹੁਤ ਜ਼ਿਆਦਾ, ਬੁਰਾ ਹਾਲ ਹੋ ਗਿਆ ਮੇਰਾ ਬਣਾਉਂਦੀ ਤਾਂ ਕਿਚਨ 'ਚ।
ਅਤੇ ਇੱਧਰ ਸ਼ਾਮ ਨੂੰ ਦਵਿੰਦਰ ਉਹ ਕਰ ਰਹੇ ਸੀ ਮੂੰਗੀ, ਮੂੰਗੀ ਨੂੰ ਟਰੈਕਟਰ ਨਾਲ ਲਤੜ ਰਹੇ ਸੀਗੇ। ਮੂੰਗੀ ਦੀ ਫਲੀਆਂ ਨੂੰ ਨਾ ਧੁੱਪ ਲਵਾਈ ਸੀ ਅੱਜ, ਜਿਹੜੇ ਫਲੀਆਂ ਹੱਥ ਨਾਲ ਤੋੜੀਆਂ ਸੀਗੀਆਂ ਉਹਨਾਂ ਨੂੰ ਲਵਾਈ ਸੀ ਧੁੱਪ, ਕਿਉਂਕਿ ਉਹ ਸਲਾਬ ਚੜ੍ਹ ਜਾਂਦੇ, ਮੌਸਮ ਇਹੋ ਜਿਹਾ ਸੀ। ਫਿਰ ਧੁੱਪ ਲਵਾ ਕੇ ਅੱਜ ਪੂਰਾ ਦਿਨ ਦੀ, ਫਿਰ ਸ਼ਾਮ ਨੂੰ ਟਰੈਕਟਰ ਨਾਲ ਉਹ ਲਤੜੀ ਤਾਂ ਕਿ ਉਹਦੇ ਵਿੱਚੋਂ ਦਾਲ ਨਿਕਲ ਆਵੇ ਫਲੀਆਂ ਵਿੱਚੋਂ। ਅਤੇ ਫਿਰ ਉਹਨਾਂ ਨੂੰ ਫਲੀਆਂ ਦਾ ਜਿਹੜਾ ਛਿਲਕਾ ਹੋਊਗਾ, ਫੂਸ ਹੋਊਗਾ, ਉਹਨੂੰ ਛੰਡਣਗੇ, ਅਲੱਗ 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 ਕਰਨਗੇ ਤੰਗਲੀਆਂ ਨਾਲ। ਫਿਰ ਉਹ ਅਲੱਗ ਕੀਤਾ ਛਿਲਕਾ ਜਾਂ ਫਿਰ ਨੀਚੋਂ ਦਾਲ ਰਹਿ ਗਈ, ਉਹ ਪੱਖਾ ਲਗਾ ਕੇ ਛੰਡੀ। ਕਾਫੀ ਮਿਹਨਤ ਲੱਗਦੀ ਹੈ, ਪਰ ਘਰ ਦੀ ਔਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਹੱਥ ਨਾਲ ਤੋੜੀ ਹੋਈ ਇਹ ਮੂੰਗੀ ਆ।
ਦਾਲ ਖਾਣ ਵਿੱਚ ਸਵਾਦ ਬਹੁਤ ਬਣਦੀ ਹੈ, ਅਸੀਂ ਤਾਂ ਪਿਛਲੇ ਦੋ ਸਾਲਾਂ ਦੇ ਹਾਲੇ ਤੱਕ ਚਲਾਈ ਜਾ ਰਹੇ ਹਾਂ। ਅਤੇ ਉਸ ਤੋਂ ਬਾਅਦ ਆ ਗਿਆ ਸੀ ਕੋਰੀਅਰ, ਮੈਂ ਕਿਹਾ ਤੁਹਾਡੇ ਨਾਲ ਵੀ ਚਲੋ ਸ਼ੇਅਰ ਕਰਦਾ। ਇਹ ਨੇ ਕੋਰਨਰਸ, ਕਿਸੇ ਵੀ ਫਰਨੀਚਰ 'ਤੇ, ਟੇਬਲ 'ਤੇ, ਬੈੱਡ 'ਤੇ, ਚੇਅਰ 'ਤੇ ਜਿਹਦੇ ਕੋਰਨਰ ਖੂੰਜੇ ਬਹੁਤ ਤਿੱਖੇ ਹੁੰਦੇ ਨੇ, ਲੰਘਦੇ ਟੱਪਦੇ ਕਈ ਵਾਰ ਆਪਣੇ ਠੋਕਰ ਲੱਗਦੀ ਆ, ਸੱਟ ਫੇਟ ਲੱਗਦੀ ਆ, ਤਾਂ ਉਹ ਕੋਰਨਰਸ ਵਾਸਤੇ ਮੰਗਵਾਏ ਨੇ। ਸਾਡੇ ਵੀ ਨਾ ਘਰੇ ਬੈੱਡ ਦੇ ਕੋਰਨਰਸ ਬਹੁਤ ਤਿੱਖੇ ਸੀਗੇ, ਕਈ ਵਾਰ ਲੱਗ ਜਾਂਦੀ ਸੀ ਕਿਸੇ ਨਾ ਕਿਸੇ ਦੇ, ਅਤੇ ਫਿਰ ਉਹ ਕੋਰਨਰਸ ਦਾ ਇਹ ਸੈੱਟ ਮੰਗਵਾਇਆ ਸੀਗਾ। ਇਹ ਬਾਰਾਂ ਆਏ ਪੀਸ ਆਏ ਨੇ ਇੱਕ ਬਾਕਸ ਵਿੱਚ, ਤਿੰਨ ਸੌ ਦਾ ਇਹ ਆਇਆ ਬਾਕਸ ਇੱਕ। ਇਸ ਤਰ੍ਹਾਂ ਬੈੱਡ ਦੇ ਕੋਰਨਰਸ 'ਤੇ, ਚੇਅਰ ਦੇ, ਟੇਬਲ ਦੇ ਕੋਰਨਰਸ 'ਤੇ ਆਪਾਂ ਲਗਾ ਸਕਦੇ। ਕਿਤੇ ਵੀ ਲੱਗਦਾ ਆਪਾਂ ਨੂੰ ਕੋਈ ਵੀ ਕੋਰਨਰ ਘਰ ਦਾ ਫਰਨੀਚਰ ਦਾ ਕੋਈ ਤਿੱਖਾ ਹੈਗਾ ਤਾਂ ਇਸ ਤਰ੍ਹਾਂ ਕੋਰਨਰ 'ਤੇ ਲਗਾ ਸਕਦੇ। ਸਿਲੀਕੋਨ ਮਟੀਰੀਅਲ 'ਤੇ ਇਹ ਬਣੇ ਹੋਏ ਨੇ ਅਤੇ ਅੰਦਰ ਇਹਦੇ ਡਬਲ ਟੇਪ ਲੱਗੀ ਹੁੰਦੀ, ਡਬਲ ਟੇਪ ਉਤਾਰ ਕੇ ਆਪਾਂ ਆਸਾਨੀ ਨਾਲ ਲਗਾ ਸਕਦੇ ਹਾਂ। ਜੇ ਆਪਣੇ ਅੱਗੇ ਠੋਕਰ ਲੱਗੂਗੀ ਵੀ ਆ ਕੇ ਤਾਂ ਇਹ ਤਿੱਖਾ ਨਹੀਂ ਲੱਗੂਗਾ ਆਪਣੇ ਆਪਣਾ, ਯਾਨੀ ਕਿ ਸੱਟ ਫੇਟ ਤੋਂ ਬਚਾਅ ਹੋ ਜਾਊਗਾ। ਇਸ ਤਰ੍ਹਾਂ ਇਹ ਕੋਰਨਰਸ ਮੰਗਾਏ ਸੀਗੇ, ਸਾਰੇ ਬੈੱਡਸ 'ਤੇ ਲਗਾ ਤੇ। ਅਤੇ ਇੱਧਰ ਸ਼ਾਮ ਨੂੰ ਬਣ ਚੁੱਕੀ ਸੀ ਕੱਦੂ ਦੀ ਸਬਜ਼ੀ, ਦੁੱਧ ਵਾਲਾ ਕੱਦੂ। ਕੱਦੂ ਕੱਦੂ ਹੋਈ ਹੋਈ ਆ ਹੁਣ ਤਾਂ ਕੱਦੂ, ਮੀਂਹ ਪੈਣ ਕਰਕੇ ਨਾ ਕੱਦੂ ਵਧੀਆ ਲੱਗਣ ਲੱਗ ਗਏ, ਸਾਡੇ ਵੀ ਬਾੜੀ 'ਚ ਹੁਣ ਲੱਗਣ ਲੱਗ ਗਏ। ਕਈ ਵਾਰ ਖੇਤੋਂ ਵੀ ਆ ਜਾਂਦੇ। ਕੁਛ ਮੈਂ ਬਿਨਾਂ ਦੁੱਧ ਤੋਂ ਕੱਢ ਲਈ, ਕੁਛ ਸਬਜ਼ੀ ਵਿੱਚ ਦੁੱਧ ਪਾ ਲਿਆ ਜਿੰਨੇ ਕੁ ਹੁਣ ਲੱਗਦਾ ਵੀ ਸਬਜ਼ੀ ਹੁਣ ਸ਼ਾਮ ਨੂੰ ਯੂਜ਼ ਕਰ ਲਾਂਗੇ। ਅਤੇ ਉਸ ਤੋਂ ਬਾਅਦ ਇਹ ਸੀਗਾ ਬਿਲਕੁਲ ਸ਼ਾਮ ਜਿਹੇ ਦਾ ਟਾਈਮ, ਮੈਂ ਕਿਹਾ ਚਲੋ ਮੈਂ ਆਪਣੇ ਵਾਲਾਂ 'ਤੇ ਹੇਅਰ ਟੋਨਰ ਲਗਾ ਲਾਂ। ਹੇਅਰ ਵਾਸ਼ ਕਰਨੀ ਸੀਗੀ ਕੱਲ੍ਹ, ਬਸ ਹਿੰਮਤ ਹੀ ਨਹੀਂ ਪਈ, ਸਵੇਰੇ ਵੀ ਹਿੰਮਤ ਨਹੀਂ ਪਈ, ਐਂ ਹੋ ਰਿਹਾ ਸੀ ਵੀ ਰੈਸਟ ਕਰ ਲਾਂ, ਕੰਮ ਕੁੰਮ ਕਰਕੇ ਥੱਕ ਜਾਈਦਾ। ਇੱਕ ਢੂਈ ਕੱਲ੍ਹ ਦੀ ਦੁਖ ਰਹੀ ਸੀ, ਐਂ ਹੋ ਰਿਹਾ ਸੀ ਵੀ ਬਸ ਹੁਣ ਹਿੰਮਤ ਨਹੀਂ ਹੈਗੀ। ਅਤੇ ਹੁਣ ਮੈਂ ਕਿਹਾ ਚਲੋ ਰਾਤ ਨੂੰ ਹੇਅਰ ਵਾਸ਼ ਕਰਕੇ ਹੀ ਪਾਉਂਗੀ, ਕਲਕਾਨੀ ਵੀ ਆਉਣ ਲੱਗ ਗਈ ਗਰਮੀ ਵਿੱਚ ਨਾ, ਪਸੀਨਾ ਆਉਂਦਾ ਵਾਲਾਂ ਨੂੰ। ਫਿਰ ਮੈਂ ਹੇਅਰ ਟੋਨਰ ਲਗਾ ਰਹੀ ਸੀ, ਇੱਥੇ ਬੈਠੀ ਲਗਾ ਰਹੀ ਸੀ, ਖੜ੍ਹਨ ਦੀ ਵੀ ਹਿੰਮਤ ਨਹੀਂ ਸੀ ਵੀ ਬਾਥਰੂਮ ਵਿੱਚ ਜਾ ਕੇ ਸ਼ੀਸ਼ੇ ਅੱਗੇ ਖੜ੍ਹ ਕੇ ਲਗਾ ਲਾਂ, ਉਹ ਵੀ ਹਿੰਮਤ ਨਹੀਂ ਸੀਗੀ। ਮੈਂ ਕਿਹਾ ਚਲੋ ਜੇ ਇਹ ਲੱਗੂਗਾ ਇੱਥੇ ਬੈਠ ਕੇ ਹੀ ਲਗਾ ਲੈਂਦੀ, ਹਵਾ 'ਚ ਪੱਖਾ ਚੱਲ ਰਿਹਾ ਸੀਗਾ। ਅਤੇ ਇਹ ਤਾਂ ਕੁਛ ਨਾ ਕੁਛ ਵਾਲਾਂ ਦੀ ਥੋੜ੍ਹੀ ਬਹੁਤੀ ਆਪਾਂ ਕੇਅਰ ਕਰੀ ਚੱਲੀਏ ਨਾ ਤਾਂ ਠੀਕ ਰਹਿੰਦੇ ਨੇ ਵਾਲ। ਇਹ ਮੈਂ ਵਾਰੀ ਵਾਰੀ ਤੁਹਾਡੇ ਨਾਲ ਸ਼ੇਅਰ ਤਾਂ ਕਰਦੀ ਹਾਂ ਤਾਂ ਕਿ ਤੁਹਾਨੂੰ ਯਾਦ ਕਰਾਉਂਦੀ ਰਹਾਂ ਕਿ ਵਾਲਾਂ ਦੀ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਟਾਈਮ ਸਿਰ ਵਾਲਾਂ ਦੀ ਕੇਅਰ ਕਰਨਾ ਆਪਾਂ ਵਾਲਾਂ ਨੂੰ ਹੇਅਰ ਪ੍ਰੋਬਲਮਸ ਤੋਂ ਬਚਾ ਸਕਦੇ ਹਾਂ। ਵਾਲ ਝੜਨ ਤੋਂ, ਹੇਅਰ ਫੋਲ ਤੋਂ, ਡੈਂਡਰਫ ਤੋਂ, ਕਾਫੀ ਪ੍ਰੋਬਲਮਸ ਤੋਂ ਆਪਣਾ ਬਚਾਅ ਹੋ ਸਕਦਾ ਜੇ ਆਪਾਂ ਕੇਅਰ ਟਾਈਮ 'ਤੇ ਕਰੀਏ ਇਹਨਾਂ ਦੀ। ਅਤੇ ਹੁਣ ਮੈਂ ਸ਼ਾਮ ਨੂੰ ਉਤਾਰ ਕੇ ਲੈ ਕੇ ਆਈ ਸੀ ਬਾਹਰੋਂ ਕੱਪੜੇ, ਜਿਹੜੇ ਕੱਪੜੇ ਬਾਹਰ ਪਏ ਸੀ, ਵੈਸੇ ਉਤਾਰੀ ਜਾਂਦੀ ਸੀ ਜਿਵੇਂ ਜਿਵੇਂ ਸੁੱਕੀ ਜਾਂਦੇ ਸੀਗੇ। ਇਹ ਥੋੜ੍ਹੇ ਬਹੁਤੇ ਰਹਿ ਗਏ ਸੀਗੇ, ਇਹ ਵੀ ਉਤਾਰ ਲਏ। ਇੱਕ ਦੋ ਬਾਹਰ ਹਜੇ ਸਟਿਲ ਹੋਰ ਪਏ ਨੇ, ਉਹ ਵੀ ਸੁੱਕਣਗੇ। ਅਤੇ ਉਤਾਰ ਕੇ ਬਸ ਇਹਨਾਂ ਨੂੰ ਤੈਅ ਕਰ ਦੂੰ। ਫਿਰ ਆਪ ਨੂੰ ਐਂ ਹੁੰਦਾ, ਮੈਂ ਕਿਚਨ 'ਚ ਹੁਣ ਖਾਣਾ ਬਣਾਉਣ ਜਾਣਾ ਸੀ, ਪਰ ਮੈਨੂੰ ਐਂ ਸੀ ਵੀ ਚਲੋ ਇੱਕ ਵਾਰ ਮੈਂ ਕੱਪੜੇ ਸਾਰੇ ਸੰਭਾਲਦਾ, ਕਿਉਂਕਿ ਜੇ ਮੈਂ ਕਿਚਨ 'ਚ ਵੜ ਗਈ ਫਿਰ ਮੈਂ ਖਾਣਾ ਬਣਾ ਕੇ ਨਿਕਲੂੰਗੀ, ਫਿਰ ਉਦੋਂ ਬਾਹਰ ਹਨੇਰਾ ਹੋ ਜੂ, ਮੱਛਰ ਡਿੱਗਣ ਲੱਗ ਜੂ ਕੱਪੜਿਆਂ 'ਚ, ਨਾ ਕਦੇ ਮੱਛਰ ਵੜ ਜੇ ਉੱਤੇ, ਮੱਛਰੀ ਚੰਬੜ ਜੇ। ਅਤੇ ਇਸ ਕਰਕੇ ਮੈਂ ਕਿਹਾ ਚਲੋ ਕੱਪੜੇ ਸੰਭਾਲਦਾ। ਲੇਡੀਜ਼ ਨੂੰ ਸਾਰਾ ਘਰ ਦਾ ਦੇਖਣਾ ਪੈਂਦਾ ਵੀ ਆਹ ਵੀ ਮੇਰਾ ਕੰਮ ਪਿਆ, ਆਹ ਵੀ ਟਾਈਮ 'ਤੇ ਹੋ ਜੇ, ਆਹ ਵੀ ਹੋ ਜੇ।
ਅਤੇ ਕੱਪੜੇ ਤੈਅ ਕਰਨ ਤੋਂ ਬਾਅਦ ਫਿਰ ਐਂ ਹੁੰਦਾ ਵੀ ਇਹਨਾਂ ਨੂੰ ਅੰਦਰ ਵੀ ਮੈਂ ਟਿਕਾ ਦਾਂ। ਕਈ ਵਾਰ ਕੀ ਹੁੰਦਾ, ਦਵਿੰਦਰ ਆ ਕੇ ਬੈੱਡ 'ਤੇ ਲੇਟ ਜਾਂਦੇ ਸਾਈਡ ਤੋਂ, ਆਪਣਾ ਕੱਪੜੇ ਪਏ ਹੁੰਦੇ ਨੇ, ਥੋੜ੍ਹਾ ਬਹੁਤ ਹੱਥ ਪੈਰ ਵੱਜਦਾ ਤਾਂ ਕੱਪੜੇ ਤੈਅ ਇੱਧਰ ਉੱਧਰ ਹੋ ਜਾਂਦੇ, ਫਿਰ ਦੁਬਾਰਾ ਤੋਂ ਫਿਰ ਕਰਨੀ ਪੈਂਦੀ ਹੈ। ਫਿਰ ਮੈਂ ਕਿਹਾ ਚਲੋ ਕੱਪੜੇ ਹੁਣ ਸੰਭਾਲ ਹੀ ਦੇਵਾਂ, ਅੰਦਰ ਰੱਖ ਹੀ ਦੇਵਾਂ, ਵਾਰੀ ਵਾਰੀ ਹੱਥ ਲਾਉਣ ਨਾਲ ਇਹਨਾਂ ਨੂੰ ਇੱਕ ਵਾਰ ਕੱਪੜੇ ਅੰਦਰ ਰੱਖੇ ਜਾਣ। ਚਲੋ ਕੱਪੜੇ ਅੰਦਰ ਅਲਮਾਰੀਆਂ ਵਿੱਚ, ਡਰੋਰਸ ਵਿੱਚ ਟਿਕਾਉਣੇ ਆ ਨਾ, ਫਿਰ ਉਦੋਂ ਐਂ ਹੁੰਦਾ ਵੀ ਸਾਰੇ ਅਲਮਾਰੀ ਵਿੱਚ ਜਾਂ ਡਰੋਰ ਵਿੱਚ ਇੱਕ ਵਾਰ ਨਿਗਾਹ ਮਾਰਦੇ ਵੀ ਉਹ ਕੱਪੜਾ ਕੋਈ ਖਰਾਬ ਹੈ, ਕੋਈ ਤੈਅ ਥੋੜ੍ਹੀ ਬਹੁਤੀ ਉਧੜੀ ਪਈ ਹੈ, ਤੈਅ ਖਰਾਬ ਹੋਈ ਪਈ ਹੈ, ਚਲੋ ਨਾਲ ਦੀ ਨਾਲ ਲੱਗਦੇ ਹੱਥ ਉਹ ਵੀ ਸੈੱਟ ਕਰ ਦਈਏ।
ਟਾਈਮ ਹੋ ਰਿਹਾ ਪੌਣੇ ਅੱਠ ਦਾ। ਮੈਂ ਆਪਣਾ ਖਾਣਾ ਖਾ ਲਿਆ, ਫੁਲਕਾ ਸਬਜ਼ੀ ਨਾਲ ਕੱਦੂ ਨਾਲ ਖਾ ਲਿਆ ਅਤੇ ਹੁਣ ਮੈਂ ਇੱਧਰ ਆਈ ਸੀ ਬਾਹਰ, ਇੱਕ ਦੋ ਕੱਪੜੇ ਸੋ ਚੱਕ ਕੇ ਅੰਦਰ ਰੱਖੇ ਨੇ ਅਤੇ ਇੱਧਰ ਚੱਲ ਰਹੀ ਹੈ ਮੇਰੀ ਮਸ਼ੀਨ। ਮਸ਼ੀਨ ਚੱਲੀ ਜਾਂਦੀ ਦੁਪਹਿਰ ਦੀ, ਦੁਪਹਿਰ ਦੀ ਨਹੀਂ, ਇੱਕ ਕੁੜਤਾ ਪਜਾਮਾ ਮੈਂ ਸੈਮੀ ਮਸ਼ੀਨ 'ਚ ਪਾਇਆ ਸੀ, ਦਵਿੰਦਰ ਦਾ ਗੰਦਾ ਸੀ ਖੇਤ ਵਾਲਾ, ਉਹ ਮੈਂ ਮਸ਼ੀਨ 'ਚ ਪਾ ਕੇ ਇੱਕ ਵਾਰ ਤਾਂ ਟਾਈਮਰ ਲਾਤਾ ਸੀ, ਪਰ ਉਹ ਤੋਂ ਬਾਅਦ ਮੈਂ ਦੁਬਾਰੇ ਇਹਦੇ ਵਿੱਚ ਪਿਆ ਰਹਿਣ ਤਾਂ ਮੈਂ ਕਿਹਾ ਸੋਕ ਹੋ ਜਾਊਗਾ ਥੋੜ੍ਹਾ, ਮੈਲ ਸੌਖੀ ਨਿਕਲ ਜੂਗੀ। ਉਹ ਮੈਂ ਦੁਬਾਰੇ ਫਿਰ ਦੋ ਕੁ ਮਿੰਟ ਹੁਣ ਮਸ਼ੀਨ ਚਲਾਈ ਤਾਂ ਉਹਨੂੰ ਕੱਢ ਕੇ ਮੈਂ ਪਾਣੀ 'ਚੋਂ ਕੱਢ ਕੇ ਸਾਫ਼ 'ਚੋਂ ਸੁੱਕਣਾ ਪਾਉਣੀ। ਬਸ ਇੰਨਾ ਕੁ ਮੇਰਾ ਕੰਮ ਸੀ। ਇੱਕ ਕਿਚਨ ਵਾਲਾ ਕੱਪੜਾ ਸੀਗਾ ਜਿਹਦੇ ਉੱਤੇ ਮੈਂ ਚੱਕਲਾ ਬੇਲਣਾ ਰੱਖਦੀ ਹੁੰਦੀ, ਉਹ ਵੀ ਮੈਂ ਹੁਣੀ ਵਾਸ਼ ਕਰਦਾ ਸਵੇਰੇ, ਫੇਰ ਐਂ ਹੁੰਦਾ ਵੀ ਚਲ ਫੇਰ ਕਰ ਲਾਂਗੇ, ਕਿਚਨ ਦੇ ਕੰਮ ਹੁੰਦੇ ਨੇ ਅੰਦਰ ਜ਼ਰੂਰੀ, ਉਹ ਵੀ ਮੈਂ ਹੁਣੀ ਵਾਸ਼ ਕਰਕੇ ਰੱਖ ਦੇਣਾ। ਮੈਂ ਆਪਣਾ ਖਾਣਾ ਖਾ ਲਿਆ, ਫੁਲਕੇ ਵੀ ਮੈਂ ਸਭ ਦੇ ਬਣਾ ਤੇ, ਗਰਮੀ ਹੋਈ ਪਈ ਹੈ, ਮੈਂ ਵੀ ਥੱਕੀ ਪਈ ਹਾਂ, ਢੂਹੀ ਟੁੱਟੀ ਜਾਂਦੀ, ਐਂ ਹੋ ਰਿਹਾ ਵੀ ਮੰਜਾ ਮਿਲ ਜੇ ਹੁਣ ਤਾਂ ਬਸ। ਫੁਲਕੇ ਮੈਂ ਸਭ ਦੇ ਅੱਜ ਇਕੱਠੇ ਹੀ ਬਣਾਤੇ ਪਹਿਲਾਂ, ਜਦੋਂ ਕੁਛ ਆਪਦਾ ਦੁਖਦਾ ਹੁੰਦਾ ਨਾ ਫਿਰ ਮੈਂ ਪਹਿਲਾਂ ਹੀ ਬਣਾ ਦਿੰਦੀ, ਫਿਰ ਮੈਂ ਐਂ ਨਹੀਂ ਕਹਿੰਦੀ ਜਦੋਂ ਕੋਈ ਖਾਊਗਾ ਮੈਂ ਉਦੋਂ ਬਣਾਉਂਗੀ। ਆਪਦਾ ਸਰੀਰ ਠੀਕ ਹੋਵੇ ਤਾਂ ਬੰਦਾ ਫਿਰ ਚਲੋ ਅਗਲੇ ਦੀ ਮਰਜ਼ੀ ਨਾਲ ਬਣਾਉਂਦਾ, ਪਰ ਆਪਦਾ ਸਰੀਰ ਜਦੋਂ ਠੀਕ ਨਹੀਂ ਹੈਗਾ ਫਿਰ ਆਪਾਂ ਆਪਦੇ ਹਿਸਾਬ ਨਾਲ ਕੰਮ ਕਰਨਾ ਹਾਂ, ਜਦੋਂ ਆਪਣਾ ਠੀਕ ਲੱਗਦਾ। ਇੱਦਾਂ ਦਾ ਕੁਛ ਰੂਟੀਨ ਚੱਲ ਰਿਹਾ।
ਟਾਈਮ ਹੋ ਰਿਹਾ ਨੌ ਵਜੇ ਦਾ, ਨੌ ਵੱਜ ਗਏ। ਮੈਂ ਹੁਣ ਨਹਾ ਕੇ ਆਈ ਹਾਂ ਅਤੇ ਹੁਣ ਮੈਂ ਕਰਦੀ ਹਾਂ ਦੁੱਧ ਆਪਣਾ, ਅਤੇ ਇੱਦਾਂ ਦਾ ਕੁਛ ਸੀਗਾ। ਹੁਣ ਦੁੱਧ ਕਰ ਲਈਏ, ਦੁੱਧ ਪੀ ਕੇ ਫਿਰ ਆਰਾਮ ਨਾਲ ਬੈਠ ਕੇ ਆਪਣਾ ਫੋਨ ਦੇਖਾਂਗੇ, ਆਪਣੀ ਕੋਈ ਵੀਡੀਓ ਦੇਖਾਂਗੇ, ਬੈਠਾਂਗੇ ਅੰਦਰ ਆਰਾਮ ਨਾਲ ਰੈਸਟ, ਯਾਨੀ ਕਿ ਹੁਣ ਫ੍ਰੀ ਹੋਵਾਂਗੇ ਹੈ ਨਾ। ਜਦੋਂ ਸਾਰੇ ਖਾਣਾ ਦਾਣਾ ਖਾ ਲੈਂਦੇ ਆ, ਕਿਚਨ ਕਲੀਨ ਹੁੰਦੀ ਆ, ਫਿਰ ਸਾਰਾ ਕੰਮ ਖਤਮ ਹੁੰਦਾ। ਸੋ ਇਸ ਤਰ੍ਹਾਂ ਕਰਦੇ ਆ ਵੀਡੀਓ the and. ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।